ਕਈ ਵਾਰ ਆਪਣੇ ਫੋਨ ਤੇ ਨਾ OTP ਜਿਹੜਾ ਆਟੋਮੈਟਿਕ ਫਿਲ ਹੋ ਜਾਂਦਾ ਹੈ। ਤੁਸੀਂ ਆਪਣੇ ਫੋਨ ਤੇ ਇਹ ਸੈਟਿੰਗ ਜ਼ਰੂਰ ਚੈੱਕ ਕਰਿਓ। ਇਹਦਾ ਕਾਰਨ ਇਹ ਹੈ ਵੀ ਜਦੋਂ ਆਪਾਂ ਕੋਈ ਐਪ ਡਾਊਨਲੋਡ ਕਰਦੇ ਹਾਂ ਤਾਂ ਉਹਦੇ 'ਚ ਆਪਣਾ Google account ਲੱਗਦਾ ਹੈ ਤੇ ਆਟੋਮੈਟਿਕ ਹੀ OTP fill ਹੋ ਜਾਂਦਾ ਹੈ। ਤੇ ਜਾਂ ਕਿਸੇ ਵੈਬਸਾਈਟ ਤੇ ਜਾਂਦੇ ਹਾਂ, ਉਹਦੇ 'ਚ ਆਟੋਮੈਟਿਕ ਹੋ ਜਾਂਦਾ ਹੈ। ਜੇ ਕਿਸੇ ਵੈਬਸਾਈਟ ਜਾਂ ਐਪ ਤੁਹਾਡਾ ਜਿਹੜਾ OTP ਆਉਂਦਾ ਹੈ ਨਾ ਰਜਿਸਟਰ ਕਰਨ ਵਾਸਤੇ ਕਿਸੇ ਐਪ ਵੈਬਸਾਈਟ ਤੇ, ਉਹ ਆਟੋਮੈਟਿਕ ਲੱਗ ਗਿਆ ਤਾਂ ਆਪਣੇ ਫੋਨ ਦਾ ਸਾਰਾ ਡਾਟਾ, ਕੋਈ ਪ੍ਰਾਈਵੇਸੀ ਨਹੀਂ ਰਹਿਣੀ, ਸਾਰਾ ਕੁਝ ਉਸ ਐਪ ਜਾਂ ਵੈਬਸਾਈਟ ਕੋਲੇ ਚਲਿਆ ਜਾਣਾ ਹੈ, ਜੇ ਤੁਸੀਂ ਇਹ ਸੈਟਿੰਗ ਨਾ ਆਫ ਕੀਤੀ। ਜੇ ਤੁਸੀਂ ਕਿਸੇ ਵੈਬਸਾਈਟ ਐਂਟਰ ਹੋਣਾ ਤਾਂ ਤੁਸੀਂ OTP ਤੁਹਾਨੂੰ ਆਊਗਾ, ਤੁਸੀਂ ਆਪ ਮੈਨੂਅਲੀ ਆਪ ਹੱਥ ਨਾਲ OTP ਭਰੋਗੇ ਤਾਂ ਸਾਈਨ ਇਨ ਹੋਵੋਗੇ। ਆਜੋ ਤੁਹਾਨੂੰ ਦੱਸਾਂ ਇਹ ਕਿਹੜੀ ਸੈਟਿੰਗ ਆ। ਕਰਨਾ ਕੀ ਹੈ, ਆਪਣੇ ਫੋਨ 'ਚ ਸੈਟਿੰਗ ਓਪਨ ਕਰਨੀ ਹੈ। ਸੈਟਿੰਗ ਓਪਨ ਕਰਕੇ Google 'ਚ ਜਾਣਾ ਹੈ, ਠੀਕ ਹੈ ਜੀ, ਇੱਥੇ Google ਹੈ, Google 'ਚ ਜਾਣਾ ਹੈ। Google ਤੋਂ ਬਾਅਦ ਆਲ ਸਰਵਿਸ ਤੇ ਜਾਣਾ ਹੈ। ਆਲ ਸਰਵਿਸ ਤੋਂ ਬਾਅਦ ਤੁਸੀਂ ਥੱਲੇ ਸਕਰੋਲ ਕਰੋਗੇ ਤਾਂ ਉੱਥੇ ਲਿਖਿਆ ਫੋਨ ਨੰਬਰ ਵੈਰੀਫਿਕੇਸ਼ਨ, ਇਹ ਤੇ ਕਲਿੱਕ ਕਰਕੇ ਤੁਸੀਂ ਇਹਨੂੰ ਆਫ ਕਰ ਦੇਣਾ ਇਸ ਟੌਗਲ ਨੂੰ, ਠੀਕ ਹੈ ਜੀ, ਜਿਹੜੇ ਤੁਹਾਡੇ ਔਨ ਹੋਇਆ। ਜਦੋਂ ਤੁਸੀਂ ਇਹਨੂੰ ਆਫ ਕਰਤਾ ਤਾਂ ਤੁਹਾਡਾ OTP ਹੈ ਜਿਹੜਾ ਆਟੋਮੈਟਿਕ ਕਿਸੇ ਐਪ 'ਚ ਫਿਲ ਨਹੀਂ ਹੋਣਾ। ਇਹ ਬਹੁਤ ਜ਼ਰੂਰੀ ਟ੍ਰਿਕ ਹੈ, ਸਭ ਨਾਲ ਸ਼ੇਅਰ ਕਰ ਦਿਓ। ਧੰਨਵਾਦ।